ਜੀ ਅੱਜ ਆਪਾਂ ਆਪਣੇ ਭਾਈ ਕੋਲ ਆਏ ਆ, ਭਰਾ ਹੈ ਆਪਣਾ ਮਨੀ ਬਾਈ, ਬਰਗਰ ਬਣਾ ਰਹੇ ਆ। ਤੇ ਇਹ ਟਿੱਕੀ ਹੈ ਵੀਰੇ?
ਆਪਣੇ ਕੋਲ ਜੀ।
ਹਾਂਜੀ।
ਆਪਣੇ ਕੋਲ ਜੀ burger, spring roll, momos, French fry ਅਤੇ ਸੋਇਆਬੀਨ ਦੀ ਚਾਂਪ।
ਓਕੇ, ਤੇ ਆ ਵੀਰੇ ਸਾਰਾ ਹਨਾ ਪਈ ਆ ਚਾਂਪਾ ਵੀਰੇ ਉੱਪਰ।
ਚੱਕ ਕੇ ਦਿਖਾ ਨਹੀਂ ਅਗਲਾ, ਜਿਵੇਂ ਬੋਲੀ ਜਾਊਗਾ ਫਿਰ। ਚੱਕ ਚੱਕ ਕੇ ਦਿਖਾਈ ਚੱਲ, ਜਿਵੇਂ ਬੋਲੀ ਜਾਊਗਾ।
ਇਹ ਆਪਣੀ ਆ ਗਈ ਸੋਇਆਬੀਨ ਦੀ ਚਾਂਪ, ਜੋ ਆਪਾਂ ਨੇ ਕੁਛ ਕੁ ਟਾਈਮ ਲਈ ਪਹਿਲਾਂ ਹਾਫ ਫਰਾਈ ਕਰ ਲੈਂਦੇ ਹਾਂ ਇਹਨੂੰ ਅਤੇ ਕਸਟਮਰ ਨੂੰ ਆਪਾਂ ਖੜ੍ਹਨ ਨਹੀਂ ਦਿੰਦੇ ਹੈਗੇ।
ਠੀਕ ਹੈ ਜੀ।
ਠੀਕ ਹੈ ਜੀ। ਅਤੇ ਇਹ ਬਣੀ ਹੋਈ ਹੈ ਮਸਾਲੇ ਦੇ ਵਿੱਚ। ਅਤੇ ਆਪਣੇ ਹੈਗੇ ਬਰਗਰ ਅਤੇ ਆਪਣੇ ਆ ਗਏ ਫਰੈਂਚ ਫਰਾਈ।
ਫਰੈਂਚ ਫਰਾਈ, ਠੀਕ ਹੈ ਜੀ।
ਹਾਂਜੀ, ਜੋ ਕਿ ਆਪਾਂ ਖੁਦ ਹੀ ਬਣਾਉਂਦੇ ਹਾਂ। ਠੀਕ ਆ ਜੀ।
ਠੀਕ ਹੈ।
ਅਤੇ ਇਹ ਆਪਣੀ ਹੋਮਮੇਡ ਟਿੱਕੀ ਹੈ ਜੀ। ਹਾਂ।
ਓਕੇ, ਇਹ ਆਪਣੀ ਆਪ ਤਿਆਰ ਕਰਦੇ ਹੋ ਜਾਣੀ ਕਿ?
ਹਾਂਜੀ। ਹਾਂਜੀ, ਆਪਾਂ ਖੁਦ ਹੀ ਬਣਾਉਂਦੇ ਹਾਂ ਜੀ।
ਠੀਕ ਹੈ ਜੀ। ਇਹ ਬਰਗਰ ਹੋ ਰਹੇ ਨੇ ਤਿਆਰ ਬਾਈ ਦੇ, ਤੇ ਸਾਰਾ ਕੁਝ ਬਾਈ ਉਹਨੀ ਆਪ ਹੀ ਜਾਣੀ ਕਿ ਟਿੱਕੀ ਵਗੈਰਾ ਜੋ ਵੀ ਹੁੰਦਾ।
ਹਾਂਜੀ ਹਾਂਜੀ। ਅਤੇ ਆਪਣੇ ਆ ਗਏ ਸਪਰਿੰਗ ਰੋਲ, ਇਹ ਵੀ ਆਪਣੇ ਹੋਮਮੇਡ ਹੀ ਨੇ। ਅਤੇ ਆਪਣੇ ਸਾਰੇ ਅਤੇ ਆ ਮੋਮੋਜ਼ ਆ ਗਏ ਆਪਣੇ, ਇਹ ਵੀ ਆਪਾਂ ਖੁਦ ਹੀ ਬਣਾਉਂਦੇ ਹਾਂ। ਹਾਂਜੀ,
ਠੀਕ ਹੈ ਵੀਰੇ। ਮੋਮੋਜ਼ ਵੀ ਨੇ?
ਖੁਦ ਹੀ ਬਣਾਉਂਦੇ ਹਾਂ।
ਅੱਛਾ, ਮੋਮੋਜ਼ ਸਟੀਮ ਨੇ ਬਾਈ ਜਾਂ ਫਰਾਈ ਨੇ?
ਹਾਂਜੀ, ਆਪਾਂ ਆਪਣੇ ਸਾਰੇ। ਨਹੀਂ, ਫਰਾਈ ਮੋਮੋਜ਼ ਨੇ।
ਅੱਛਾ, ਫਰਾਈ ਨੇ।
ਹਾਂਜੀ, ਫਰਾਈ ਮੋਮੋਜ਼ ਜੀ।
ਫਰਾਈ ਮੋਮੋਜ਼ ਵੀ ਮਿਲਦੇ ਨੇ ਬਾਈ ਕੋਲ। ਤੇ ਬਾਈ ਉਹਨਾਂ ਦਾ ਸਾਫ ਸੁਥਰਾ ਕੰਮ ਆ ਯਾਰ, ਕੋਈ ਉਹ ਨਹੀਂ ਹੈਗਾ, ਬਿਲਕੁਲ ਸਾਫ ਸੁਥਰਾ ਕੰਮ ਆ, ਐਨ ਵਧੀਆ। ਤੇ ਆਪਾਂ ਜਿਹੜੀ ਸੌਸ ਵਗੈਰਾ ਕਿਹੜੇ ਕਿਹੜੇ ਇਸਤੇਮਾਲ ਕਰਦੇ ਆ?
ਸੌਸ ਆਪਾਂ ਖੁਦ ਹੀ ਬਣਾਉਂਦੇ ਜੀ, ਸੌਸ ਤਾਂ ਖੁਦ ਹੀ ਬਣਾਉਂਦੇ ਹਾਂ ਸੌਸ।
ਅੱਛਾ, ਆਪਣੀਆਂ ਜਾਣੀ ਕਿ ਆਪ ਬਣਾਉਂਦੇ ਹੋ ਸੌਸ ਜਿੰਨੀਆਂ ਵੀ ਹੁੰਦੀਆਂ ਜਿਹੜੀਆਂ?
ਹਾਂਜੀ। ਹਾਂਜੀ, ਤਕਰੀਬਨ ਜਦੋਂ ਸ਼ੁਰੂ ਸ਼ੁਰੂ 'ਚ ਆਪਾਂ ਲੈ ਕੇ ਆਉਂਦੇ ਰਹੇ ਸੀਗੇ, ਉਦੋਂ ਬਾਅਦ ਫਿਰ ਆਪਾਂ ਖੁਦ ਹੀ ਬਣਾਉਣ ਲੱਗ ਗਏ ਜੀ।
ਠੀਕ ਹੈ, ਠੀਕ ਹੈ, ਜਾਣੀ ਕਿ ਸਾਰੀਆਂ ਆਪ ਤਿਆਰ ਕਰਦੇ ਨੇ ਸੌਸ ਬਾਈ ਉਹਨੀ।
ਹਾਂਜੀ ਹਾਂ। ਹਾਂਜੀ, ਸਭ ਕੁਛ ਆਪਾਂ ਆਪ ਹੀ ਬਣਾਉਂਦੇ ਲੱਗ ਗਏ।
ਤੇ ਬਾਕੀ ਤੁਹਾਡਾ ਬਾਈ ਟੇਸਟ ਵੀ ਬਹੁਤ ਵਧੀਆ ਬਰਗਰ ਦਾ, ਜਿਹੜੇ ਆਉਂਦੇ ਨੇ ਆਪਾਂ ਇੱਕ ਦੋ ਕਸਟਮਰ ਨੂੰ ਪੁੱਛਿਆ, ਸਾਰੇ ਵਧੀਆ ਹੀ ਕਹਿ ਰਹੇ ਨੇ ਵੀ ਬਹੁਤ ਵਧੀਆ ਕੰਮ ਆ ਬਾਈ ਉਹਨਾਂ ਦਾ, ਬਹੁਤ ਵਧੀਆ ਟੇਸਟ ਆ। ਇਹ ਫਿਰ ਜਿਹੜੇ ਆਪਾਂ ਆਪ ਤਿਆਰ ਕਰਦੇ ਆ ਸੌਸ ਵਗੈਰਾ, ਉਹਨਾਂ ਦਾ ਹੀ ਕਮਾਲ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਉਹਨਾਂ ਦੀ ਕਮਾਲ ਆ ਜੀ।
ਇਹ ਸਹੀ ਗੱਲ ਹੈ, ਸਹੀ ਗੱਲ ਹੈ ਜੀ। ਨਾ ਵਧੀਆ ਜੀ, ਵਧੀਆ।
ਇਹ ਸਾਰਾ ਉਹਨਾਂ ਦੀ ਕਮਾਲ ਆ ਜੀ।
ਠੀਕ ਹੈ ਜੀ, ਠੀਕ ਹੈ, ਵਧੀਆ। ਤੇ ਬਰਗਰ ਤਿਆਰ ਹੋ ਰਿਹਾ। ਕਿਹੜੀ ਕਿਹੜੀ ਸੌਸ ਪਾਈ ਹੈ ਵੀਰੇ?
ਇਹ ਵੀਰੇ ਚਿੱਲੀ ਅਤੇ ਟਮਾਟੋ।
ਟਮਾਟੋ ਤੇ ਨਾਲ ਖੀਰਾ ਤੇ ਟਿੱਕੀ ਤੇ ਨਾਲ ਨਿਊਡਲ।
ਹਾਂਜੀ। ਖੀਰਾ ਅਤੇ ਟਿੱਕੀ। ਹਾਂਜੀ। ਆ ਗਿਆ ਜੀ ਨੂਡਲਸ।
ਠੀਕ ਹੈ ਜੀ।
ਹਾਂਜੀ, ਪੈਕ ਕਰਨੇ ਆ ਜੀ।
ਤੇ ਬਾਈ ਜੇ ਕਿਸੇ ਨੇ ਆਉਣਾ ਹੋਵੇ, ਆਪਣਾ ਐਡਰੈਸ ਦੱਸ ਦਿਓ ਤੇ ਟਾਈਮਿੰਗ ਦੱਸ ਦਿਓ।
ਆਪਣੀ ਲੋਕੇਸ਼ਨ ਹੈਗੀ ਹੈ ਜੀ ਸਰਹੰਦ ਰੋਡ, ਫੱਗਣ ਮਾਜਰਾ।
ਸਰਹੰਦ ਰੋਡ, ਫੱਗਣ ਮਾਜਰਾ, ਠੀਕ ਹੈ ਜੀ।
ਹਾਂਜੀ, ਮੇਨ ਅੱਡਾ ਹੀ ਹੈ ਜੀ।
ਮੇਨ ਅੱਡਾ ਨਾ ਫੱਗਣ ਮਾਜਰੇ ਵਾਲਾ?
ਹਾਂਜੀ ਹਾਂਜੀ। ਹਾਂਜੀ, ਮੇਨ ਅੱਡਾ ਜੀ।
ਠੀਕ ਹੈ, ਠੀਕ ਹੈ ਜੀ। ਤੇ ਟਾਈਮਿੰਗ ਵੀਰੇ ਆਪਣੀ ਕੀ ਹੁੰਦੀ ਆ?
ਟਾਈਮਿੰਗ ਆਪਣੀ ਵੀਰੇ ਸ਼ਾਮ ਦੀ ਆ, ਤਕਰੀਬਨ 4:30 ਦਾ 5 ਦਾ।
4:30 ਜਾਂ 5 ਵਜੇ ਹੁੰਦੇ ਹੋ? ਕਿੰਨੇ ਵਜੇ ਤੱਕ ਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ। ਆਪਾਂ ਵੀਰੇ ਉਰੇ 10 ਵਜੇ ਤੱਕ ਆਉਂਦੇ ਹਾਂ।
ਅੱਛਾ, 10 ਵਜੇ ਤੱਕ ਹੁੰਦੇ ਹੋ।
ਹਾਂਜੀ, 10 ਵਜੇ ਤੱਕ।
ਠੀਕ ਹੈ ਵੀਰੇ।
ਹਾਂਜੀ।
ਚਲੋ ਜੀ। ਹਾਂਜੀ ਵੀਰੇ, ਹੁਣ ਆਪਾਂ ਚਾਂਪ ਬਣਾ ਰਹੇ ਹਾਂ ਨਾ। ਇਹ ਹਾਫ ਪਲੇਟ ਕਿੰਨੇ ਦੀ ਹੈ ਵੀਰੇ?
ਇਹ ਹਾਫ ਪਲੇਟ ਵੀਰੇ 50 ਰੁਪਏ ਦੀ ਆ।
ਅੱਛਾ, 50 ਰੁਪਏ ਦੀ ਹਾਫ ਪਲੇਟ ਆ।
ਹਾਂਜੀ, ਆਪਣੇ ਵੀਰੇ ਰੇਟ ਜੈਨੂਅਨ ਰੇਟ ਨੇ, ਕੋਈ ਜ਼ਿਆਦਾ ਰੇਟ ਨਹੀਂ ਹੈਗਾ।
ਹਾਂ, ਕੋਈ ਜ਼ਿਆਦਾ ਨਹੀਂ ਯਾਰ, 50 ਰੁਪਏ ਕੋਈ ਜ਼ਿਆਦਾ ਨਹੀਂ ਹਾਫ ਪਲੇਟ।
ਇਹ ਆਪਣੀ ਫੁੱਲ ਪਲੇਟ ਬਣ ਰਹੀ ਆ ਕਸਟਮਰ ਲਈ।
ਇਹ ਫੁੱਲ ਪਲੇਟ ਆ।
ਹਾਂਜੀ, ਕਸਟਮਰ ਦਾ ਆਰਡਰ ਆਇਆ ਆਪਣੇ ਕੋਲੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਜੋ ਕਿ 100 ਰੁਪਏ ਦੀ ਆ ਤਕਰੀਬਨ। ਆਪਾਂ ਬਾਜ਼ਾਰ 'ਚ ਨਾਲੋਂ ਤਕਰੀਬਨ ਬਹੁਤ ਫਰਕ ਨਾਲ ਦੇ ਰਹੇ ਹਾਂ ਆਪਾਂ ਜੀ।
ਠੀਕ ਹੈ, ਠੀਕ।
ਬਾਜ਼ਾਰ 'ਚ ਆਪਾਂ ਪਤਾ ਹੀ ਕਰਦੇ ਹਾਂ ਕਿ ਆਪਾਂ ਨੂੰ 150, 200 ਇਹਦੇ ਤਕਰੀਬਨ ਜੇ ਮਿਲਦੀ ਹੈ ਜੀ।
ਹਾਂਜੀ ਹਾਂਜੀ, ਬਾਜ਼ਾਰ 'ਚ ਕਿਉਂਕਿ ਠੀਕ ਹੈ ਜੀ। ਤੇ ਚਾਂਪ ਦਾ ਜਿਹੜਾ ਮਸਾਲਾ ਵਗੈਰਾ ਤੁਸੀਂ ਲਾਉਂਦੇ ਹੋ ਨਾ ਉਹ?
ਆਪਾਂ ਇਹ ਆਪਾਂ ਖੁਦ ਹੀ ਬਣਾਉਂਦੇ ਜੀ।
ਠੀਕ ਹੈ।
ਇਹ ਆਪਾਂ ਖੁਦ ਹੀ ਬਣਾਉਂਦੇ ਹਾਂ ਮਸਾਲਾ।
ਤੇ ਸੌਸ ਆ ਗਈ, ਕਿਹੜੀ ਸੌਸ ਆ ਗਈ?
ਇਹ ਚਿੱਲੀ ਟਮਾਟੋ ਤੇ ਇਹ ਆ ਗਈ ਆਪਣੀ ਵੀਰੇ ਤੰਦੂਰੀ।
ਓਕੇ।
ਇਹ ਤੰਦੂਰੀ ਸੌਸ ਆ ਗਈ। ਇਹਦੇ ਵਿੱਚ ਆਪਾਂ ਪਾਵਾਂਗੇ ਔਰਗੈਨੋ। ਠੀਕ ਹੈ ਜੀ।
ਓਕੇ ਜੀ, ਠੀਕ ਹੈ ਜੀ।
ਤੇ ਆਹ ਆ ਗਈ ਆਪਣੀ ਕਰੀਮ।
ਤੇ ਕਰੀਮ ਆ ਗਈ।
ਹਾਂਜੀ।
ਜਾਣੀ ਕਿ ਵੀ ਤੁਸੀਂ ਐ ਵੀ ਖੁੱਲ੍ਹਾ, ਜਾਣੀ ਕਿ ਕਸਟਮਰ ਨੂੰ ਵਧੀਆ ਜਾਣੀ ਕਿ ਉਹ ਕਰਦੇ ਹੋ, ਕੋਈ ਹੱਥ ਨਹੀਂ ਝੀੜਦੇ।
ਹਾਂਜੀ, ਤੇ ਨਾ ਵੀਰੇ, ਨਾ ਨਾ, ਇਹ ਨਹੀਂ ਆਪਣਾ, ਇਹ ਨਹੀਂ ਆਪਣਾ।
ਤੇ ਬਾਈ ਐਨ ਵਧੀਆ ਹਨਾ, ਜੋ ਵੀ ਸਮਾਨ ਵਿੱਚ ਪੈਂਦਾ ਵਧੀਆ ਪਾ ਕੇ ਦਿੰਦੇ ਨੇ। ਐ ਨਹੀਂ ਹੈਗਾ ਵੀ ਹਾਂ ਥੋੜ੍ਹਾ ਬਹੁਤਾ ਦੇਤਾ ਅਗਲੇ ਨੂੰ, ਪੈਸੇ ਵੀ ਲੈਣੇ ਆਪਾਂ ਅਗਲੇ ਤੋਂ ਹਨਾ, ਕੁਆਲਿਟੀ ਵੀ ਦੇਣੀ ਆ।
ਨਹੀਂ ਵੀਰੇ, ਨਹੀਂ। ਹਾਂਜੀ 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 ਹਾਂਜੀ, ਕੁਆਲਿਟੀ ਜ਼ਰੂਰ ਵੀਰੇ, ਕੁਆਲਿਟੀ ਹੀ ਜ਼ਰੂਰੀ ਹੈ ਜੀ।
ਕੁਆਲਿਟੀ ਦਾ ਹੀ ਮੁੱਲ ਆ ਵੀਰੇ, ਕੁਆਲਿਟੀ ਦਾ ਹੀ ਮੁੱਲ ਆ।
ਮੇਨ ਚੀਜ਼ ਕੁਆਲਿਟੀ ਹੈ ਜੀ।
ਹਾਂਜੀ ਹਾਂਜੀ, ਇਹ ਤਾਂ ਹੈ ਵੀਰੇ।
ਹਾਂਜੀ, ਇਹ ਆ ਗਿਆ ਜੀ ਆਪਣਾ ਚਾਟ ਮਸਾਲਾ।
ਠੀਕ ਹੈ ਜੀ। ਇਹ ਆਪ ਤਿਆਰ ਕਰਦੇ ਹੋ ਜਾਂ?
ਹਾਂਜੀ ਹਾਂਜੀ, ਆਪ ਹੀ।
ਠੀਕ ਹੈ, ਆਪ ਹੀ ਤਿਆਰ ਕਰਦੇ ਹੋ। ਲਓ ਜੀ, ਚਾਂਪ ਬਾਈਆਂ ਦੀ ਰੈਡੀ ਹੋ ਗਈ। ਤੇ ਬਾਈ ਚਾਂਪ ਵੀ ਬਹੁਤ ਵਧੀਆ ਬਣਾਉਂਦੇ ਨੇ, ਖੁਸ਼ਬੂ ਬਹੁਤ ਵਧੀਆ ਆ ਰਹੀ ਆ। ਤੇ ਦੋ ਚਾਰ ਜਿਹੜੇ ਬੰਦੇ ਖੜੇ ਨੇ ਵੀ ਹਾਂ ਵਾਕਈ ਲੱਗਦਾ ਯਾਰ ਵੀ ਹਾਂ ਘੈਂਟ ਚੀਜ਼ ਆ, ਗੱਲਬਾਤ ਆ ਬਾਈਆਂ ਦੀ। ਤੇ ਚਾਂਪ ਹੋ ਗਈ ਆਪਣੀ ਰੈਡੀ। ਠੀਕ ਹੈ ਜੀ। ਤੇ ਆਪਣਾ ਵੀਰੇ ਜੇ ਕਿਸੇ ਨੇ ਆਰਡਰ ਕਰਨਾ ਹੋਵੇ, ਆਰਡਰ ਤਾਂ ਨਹੀਂ ਕਰਦੇ ਹੋਮ ਡਿਲੀਵਰੀ ਵਗੈਰਾ?
ਹੋਮ ਡਿਲੀਵਰੀ ਨਹੀਂ ਕਰਦੇ, ਕਿਉਂਕਿ ਮੈਂ ਇਕੱਲੇ ਹੋਣ ਕਰਕੇ ਹੋਮ ਡਿਲੀਵਰੀ ਨਹੀਂ ਕਰਦਾ ਜੀ।
ਓਕੇ ਓਕੇ, ਹੋਮ ਨਹੀਂ ਕਰਦੇ, ਯਾਨੀ ਕਿ ਸਾਰਾ ਸ਼ਾਪ ਤੇ ਹੀ ਆ।
ਹਾਂਜੀ ਹਾਂਜੀ, ਹੁਣ ਸ਼ੋਪ 'ਤੇ ਹੀ ਆ ਸਾਰਾ ਕੁਝ ਜੀ।
ਠੀਕ ਹੈ, ਠੀਕ ਹੈ। ਤੇ ਬਾਕੀ ਬਾਈ ਹੈ ਨਾ, ਕਿਸੇ ਨੇ ਫੋਨ ਕਰਕੇ ਪਤਾ ਗਾ ਹਾਂ ਪੁੱਛਣਾ ਹੋਵੇ ਦੁਕਾਨ ਤੇ ਹੋ ਜਾਂ ਆਰਡਰ ਦੇਣਾ ਹੋਵੇ ਵੀ ਅਸੀਂ ਆ ਰਹੇ ਹਾਂ, ਉਹਦਾ ਨੰਬਰ ਨੂੰਬਰ ਦੱਸ ਦਿਓ ਵੀਰੇ ਆਪਣਾ।
ਮੈਂ ਕਰ ਆਪਣਾ ਨੰਬਰ ਜੀ ਹੈਗਾ ਜੀ 7719787830 ਅਤੇ ਦੂਸਰਾ ਨੰਬਰ ਹੈਗਾ 8283889970।
ਠੀਕ ਹੈ ਵੀਰੇ, ਆਪਣਾ ਨਾਮ ਵੀ ਦੱਸ ਦਿਓ।
ਮੇਰਾ ਨਾਮ ਹੈਗਾ ਜੀ ਮਨੀ ਸਿੰਘ।
ਠੀਕ ਹੈ ਜੀ ਬਾਈ ਜੀ, ਆ ਜਿਓ ਬਾਈ ਕੋਲੋਂ, ਇਹਨਾਂ ਨੇ ਆਪਣਾ ਨੰਬਰ ਦੱਸਤਾ। ਜੇ ਕਿਸੇ ਨੇ ਫੋਨ ਕਰਕੇ ਕੋਈ ਵੀ ਸਾਡੇ ਏਰੀਏ ਦਾ ਹੋਵੇ, ਫੱਗਣਮਾਜਰਾ ਸਰਹੰਦ ਆਉਣਾ ਹੋਵੇ ਤਾਂ ਇੱਥੇ ਆ ਸਕਦੇ ਆ। ਨੰਬਰ ਫੋਨ ਕਰ ਲਿਓ ਬਾਈ ਨੂੰ ਤੇ ਆਰਡਰ ਦੇ ਦਿਓ, ਤੇ ਇੱਥੇ ਆ ਕੇ ਰੈਡੀ ਹੋਊਗਾ, ਖੜਨ ਦੀ ਲੋੜ ਨਹੀਂ ਪੈਣੀ ਕਿਸੇ ਨੂੰ। ਤੇ ਬਾਕੀ ਵੀਰੇ ਵੀਡੀਓ ਕਿੱਦਾਂ ਦੀ ਲੱਗੀ ਦੱਸਿਓ ਕਮੈਂਟ ਬਾਕਸ ਦੇ ਵਿੱਚ ਜ਼ਰੂਰ। ਤੇ ਬਾਈ ਆਪਣੀ ਚਾਪ ਵੀ ਤਿਆਰ ਹੋ ਗਈ। ਤੇ ਫੋਲੋ ਜ਼ਰੂਰ ਕਰ ਲਿਓ ਬਾਈ ਬਣ ਕੇ, ਇੱਦਾਂ ਦੀਆਂ ਵੀਡੀਓ ਆਪਣੀਆਂ ਆਉਂਦੀਆਂ ਰਹਿੰਦੀਆਂ ਨੇ। ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ, ਹਨਾ। ਤੇ ਬਾਈ ਦੀ ਚਾਂਪ ਹੋ ਗਈ ਰੈਡੀ। ਹੋਰ ਲਓ ਜੀ, ਬਾਈ ਖਾ ਕੇ ਟੇਸਟ ਕਰ ਰਹੇ ਨੇ। ਹਾਂਜੀ ਵੀਰੇ, ਕਿਵੇਂ ਦਾ ਲੱਗਿਆ ਬਰਗਰ?
ਬਹੁਤ ਵਧੀਆ ਵੀਰੇ।
ਬਹੁਤ ਵਧੀਆ ਜਾਂ ਬਹੁਤ ਜ਼ਿਆਦਾ ਵਧੀਆ?
ਬਹੁਤ ਜ਼ਿਆਦਾ ਵਧੀਆ ਵੀਰੇ।
ਚਲੋ, ਬਹੁਤ ਜ਼ਿਆਦਾ ਵਧੀਆ ਬਰਗਰ ਹੈ ਇਹਨਾਂ ਦਾ। ਲਓ ਜੀ, ਫੱਗਣ ਮਾਜਰਾ, ਸਰਹੰਦ ਰੋਡ ਜੋ ਫੱਗਣ ਮਾਜਰਾ। ਤੇ ਆਹ ਹੈਗਾ ਮਨੀ ਫ਼ਾਸਟ ਫ਼ੂਡ ਐਂਡ ਬੇਕਰੀ, ਸਾਰਾ ਕੁਛ ਆ। ਕੇਕ ਵਗੈਰਾ ਵੀ ਮਿਲਦੇ ਨੇ ਬਾਈਆਂ ਕੋਲ, ਜਿਹਨੇ ਕੇਕ ਲੋੜ ਆ, ਕੋਲਡ ਡਰਿੰਕ ਵਗੈਰਾ ਵੀ ਮਿਲਦੀ ਆ, ਜੋ ਵੀ ਸਮਾਨ, ਜਾਣੀ ਕਿ ਦੁੱਧ ਵੀ ਮਿਲਦਾ, ਕਾਫੀ ਕੁਛ ਸਮਾਨ ਮਿਲਦਾ ਬਾਈਆਂ ਕੋਲ। ਤੇ ਬਾਈਆਂ ਦੀ ਸ਼ੌਪ ਆ, ਇੱਥੇ ਕੋਲਡ ਡਰਿੰਕ ਵਗੈਰਾ ਵੀ ਲੱਗੀ ਹੋਈ ਆ, ਸਭ ਕੁਛ ਲੱਗਿਆ ਹੋਇਆ, ਹਰ ਇੱਕ ਚੀਜ਼ ਮਿਲਦੀ ਆ, ਹਰ ਇੱਕ ਚੀਜ਼ ਮਿਲਦੀ ਆ ਬਾਈਆਂ ਕੋਲ। ਤੇ ਬਹੁਤ ਵਧੀਆ ਬਾਈ ਇਹਨਾਂ ਦਾ ਕੰਮ ਆ, ਇੱਕ ਵਾਰ ਜ਼ਰੂਰ ਮੌਕਾ ਦਿਓ ਬਾਈਆਂ ਨੂੰ। ਧੰਨਵਾਦ ਜੀ, ਮਿਲਦੇ ਆ ਅਗਲੇ ਬਲੌਗ 'ਚ ਜੀ।